ਚੰਡੀਗੜ੍ਹ ਮੇਅਰ ਦੇ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਵੱਲੋਂ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੰਘ ਨੂੰ ਮੇਅਰ ਬਣਾਏ ਜਾਣ ਤੇ ਮਲੋਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਪਦਾਧਿਕਾਰੀਆਂ ਤੇ ਅਹੁਦੇਦਾਰਾਂ ਵੱਲੋਂ ਲੱਡੂ ਵੰਡ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਗਿਆ। ਐਡਵਰਡਗੰਜ ਗੈਸਟ ਹਾਊਸ ਵਿੱਚ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਲੱਡੂ ਵੰਡ ਕੇ ਜਿਹੜਾ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਤੇ ਆਓ ਆਪਾਂ ਜਾਣਦੇ ਹਾਂ ਇਸ ਬਾਰੇ ਐਡਵਰਡਗੰਜ ਸੰਸਥਾ ਦੇ ਤੇ ਹੋਰ ਅਹੁਦੇਦਾਰਾਂ ਦੇ ਨਾਲ ਗੱਲ।
ਜੋ ਬੀਜੇਪੀ ਸਰਕਾਰ ਨੇ ਧੱਕਾ ਕਰਕੇ ਵੋਟਾਂ, ਜਿਹੜੀ ਮੇਅਰ ਦੀ ਵੋਟਾਂ ਨੂੰ ਛੇੜਛਾੜ ਕਰਕੇ ਉਹ ਫੈਸਲਾ ਆਪਦੇ ਹੱਕ 'ਚ ਕੀਤਾ ਸੀ, ਲੋਕਤੰਤਰ ਦਾ ਘਾਣ ਕਰਨ ਦੀ ਕੋਸ਼ਿਸ਼ ਕੀਤੀ ਸੀ, ਅੱਜ ਸੁਪਰੀਮ ਕੋਰਟ ਨੇ ਵਿਖਾ ਦਿੱਤਾ ਹੈ ਵੀ ਨਿਆਂ ਇੰਡੀਆ ਵਿੱਚ ਹੱਲੇ ਕਾਇਮ ਹੈ ਤੇ ਇਸ ਕਰਕੇ ਸੱਚਾਈ ਦੀ ਅੱਜ ਜਿੱਤ ਹੋਈ ਹੈ। ਆਮ ਆਦਮੀ ਪਾਰਟੀ ਦੇ ਮੇਅਰ ਇਲੈਕਟ ਹੋਏ ਨੇ। ਇਹ ਬੜੀ ਖੁਸ਼ੀ ਦੀ, ਕੁਲਦੀਪ ਕੁਮਾਰ ਦੀ ਅੱਜ ਮੇਅਰ ਚੁਣਾਵ ਹੋਇਆ ਹੈ ਤੇ ਇਸ ਕਰਕੇ ਸਾਰਿਆਂ ਨੂੰ ਵਧਾਈ ਹੋਵੇ।
ਦਿਨ ਹੈ ਜਿੱਥੇ ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਨਿਯੁਕਤ ਹੋਇਆ। ਉਸ ਦੇ ਨਾਲ ਇਹ ਹੈ ਵੀ ਅੱਜ ਜਿਹੜਾ ਵੀ ਬੀਜੇਪੀ ਵੱਲੋਂ ਆਪਦੀਆਂ ਲੋਕ ਵਿਰੋਧੀ ਤਾਕਤਾਂ ਨੂੰ ਵਰਤ ਕੇ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਉਹਨਾਂ ਨੇ ਇੱਕ ਪ੍ਰੈਜ਼ਾਈਡਿੰਗ ਅਫਸਰ ਤੋਂ ਗਲਤ ਕੰਮ ਕਰਵਾ ਕੇ ਨੌ ਅੱਠ ਵੋਟਾਂ ਨੂੰ ਡਿਸਚਾਰਜ ਕਰਤਾ ਸੀ ਤੇ ਆਪਦਾ ਮੇਅਰ ਡਿਕਲੇਅਰ ਕਰਾਤਾ ਸੀ। ਸੁਪਰੀਮ ਕੋਰਟ ਨੇ ਉਸ ਦੇ ਫੈਸਲੇ ਨੂੰ ਪਲਟਦੇ ਹੋਏ ਉਹਨਾਂ ਵੋਟਾਂ ਨੂੰ ਜਿਹੜਾ ਸੀਗਾ ਸਹੀ ਤਰੀਕੇ ਨਾਲ ਵਰਤਿਆ ਗਿਆ ਅਤੇ ਜਿਹੜੇ ਜਿੱਤੇ ਹੋਏ ਨੂੰ ਅਸਲੀ ਮੇਅਰ ਦੀ ਕੁਰਸੀ ਤੇ ਪਾਇਆ ਗਿਆ। ਇਹ ਅੱਜ ਉਹਨਾਂ ਦੇ ਮੂੰਹ ਤੇ ਉਹ ਕਰਾਰੀ ਚਪੇੜ ਹੈ ਕਿ ਜੇ ਲੋਕਤੰਤਰ ਦੇ ਵਿੱਚ ਲੋਕਤੰਤਰ ਦੀ ਜਿੱਤ ਹੁੰਦੀ ਹੈ ਔਰ ਸੁਪਰੀਮ ਕੋਰਟ ਦੇ ਜੱਜਾਂ ਨੇ ਦੱਸ ਦਿੱਤਾ ਵੀ ਜਿਹੜੀ ਹਿੰਦੁਸਤਾਨ ਦੇ ਵਿੱਚ ਨਿਆਂ ਪ੍ਰਣਾਲੀ ਹੈ, ਉਹ ਇਸ ਟਾਈਮ ਬਿਲਕੁਲ ਸਹੀ ਚੱਲ ਰਹੀ ਹੈ। ਔਰ ਅਸੀਂ ਸੁਪਰੀਮ ਕੋਰਟ ਦੀ ਇਸ ਦੇ ਫੈਸਲੇ ਦਾ ਬਹੁਤ ਸਵਾਗਤ ਕਰਦੇ ਹਾਂ, ਉਹਨਾਂ ਨੂੰ ਵਧਾਈ ਦਿੰਦੇ ਹਾਂ ਔਰ ਵਧਾਈ ਦਿੰਦੇ ਹਾਂ ਪੂਰੇ ਹਿੰਦੁਸਤਾਨ ਵਾਸੀਆਂ ਨੂੰ ਜੋ ਚਾਹੁੰਦੇ ਨੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਤੰਤਰ ਦੀ ਜਿੱਤ ਹੋਵੇ। ਅਸੀਂ ਸਾਰੀ ਆਮ ਆਦਮੀ ਪਾਰਟੀ ਨੂੰ, ਉਹਨਾਂ ਦੇ ਚੁਣੇ ਹੋਏ ਮੇਅਰ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!